ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਕਿੰਗ ਸਾਈਜ਼ ਦੇ ਵੱਡੇ ਕੰਬਲ ਹੁੰਦੇ ਨੇ,
ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਕਿਵੇਂ ਆਸਾਨੀ ਨਾਲ ਧੋ ਸਕਦੇ ਹੋ, ਕਿਉਂਕਿ ਸਾਨੂੰ ਇਹ ਕੰਬਲ ਜਿਹੜੇ ਨੇ ਬਾਹਰੋਂ ਡਰਾਈ ਕਲੀਨ ਕਰਾਉਣੇ ਪੈਂਦੇ ਨੇ ਤੇ ਉਹਦੇ ਵਿੱਚ ਸਾਡਾ ਪੰਜ ਛੇ ਸੌ ਰੁਪਈਆ ਐਵੇਂ ਵੇਸਟ ਹੀ ਹੋ ਜਾਂਦਾ ਹੈ। ਤੇ ਆਓ ਫਿਰ ਤੁਹਾਨੂੰ ਦੱਸਦੇ ਹਾਂ ਕਿ ਭਾਰੀ ਕੰਬਲ ਜਿਹੜੇ ਨੇ ਤੁਸੀਂ ਘਰ ਵਿੱਚ ਹੀ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੇ ਨਾਲ ਕਿਵੇਂ ਵਾਸ਼ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਕੰਬਲ ਨੂੰ ਇਕੱਲੇ ਹੀ ਧੋ ਸਕਦੇ ਹੋ, ਤੁਹਾਨੂੰ ਕਿਸੇ ਫੈਮਿਲੀ ਮੈਂਬਰ ਦੇ ਨਾਲ ਲੋੜ ਨਹੀਂ ਪਵੇਗੀ। ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ, ਪਰ ਇੱਕ ਨਿੱਕੀ ਜਿਹੀ ਆਸ ਦੇ ਨਾਲ ਕਿ ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਸਭ ਤੋਂ ਪਹਿਲਾਂ ਆਪਾਂ ਇੱਥੇ ਮਸ਼ੀਨ ਵਿੱਚ ਪਾਣੀ ਭਰ ਲਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਜਿੰਨੀ ਵੀ ਸਰਫ ਪਾਉਣੀ ਉਹ ਪਾਵਾਂਗੇ ਤੇ ਮਸ਼ੀਨ ਨੂੰ ਇਸੇ ਤਰ੍ਹਾਂ ਚਲਾ ਦੇਵਾਂਗੇ ਤਾਂ ਕਿ ਸਰਫ ਜਿਹੜੀ ਹੈ ਸਾਡੀ ਉਹ ਚੰਗੀ ਤਰ੍ਹਾਂ ਘੁਲ ਜਾਵੇ ਤੇ ਚੰਗੀ ਤਰ੍ਹਾਂ ਝੱਗ ਬਣ ਜਾਵੇ। ਦੋ ਮਿੰਟ ਲਈ ਆਪਾਂ ਮਸ਼ੀਨ ਨੂੰ ਇਸੇ ਤਰ੍ਹਾਂ ਚੱਲਣ ਦੇਵਾਂਗੇ।
ਸਰਫ ਸਾਡੀ ਚੰਗੀ ਤਰ੍ਹਾਂ ਪਾਣੀ ਵਿੱਚ ਘੁਲ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਕੰਬਲ ਪਾਵਾਂਗੇ। ਕੰਬਲ ਦਾ ਆਪਾਂ ਪਹਿਲਾਂ ਅੱਧਾ ਹਿੱਸਾ ਪਾਵਾਂਗੇ, ਕਿਉਂਕਿ ਜਦੋਂ ਅਸੀਂ ਸਾਰਾ ਕੰਬਲ ਵਿੱਚ ਪਾ ਦਿੰਦੇ ਹਾਂ ਮਸ਼ੀਨ ਦੇ ਤਾਂ ਫਿਰ ਸਾਡੀ ਮਸ਼ੀਨ ਤੇ ਜ਼ਿਆਦਾ ਲੋਡ ਪੈਂਦਾ ਹੈ, ਤਾਂ ਉਹ ਇਸ ਕੰਬਲ ਨੂੰ ਮਤਲਬ ਘੁਮਾਏਗੀ ਨਹੀਂ। ਸੋ ਇਸ ਲਈ ਆਪਾਂ ਅੱਧਾ ਕੰਬਲ ਪਹਿਲਾਂ ਪਾਵਾਂਗੇ ਤੇ ਅੱਧਾ ਕੰਬਲ ਆਪਾਂ ਬਾਅਦ ਵਿੱਚ ਪਾਵਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਧਾ ਕੰਬਲ ਕਿਵੇਂ ਪਾਉਣਾ ਹੈ। ਇਸ ਤਰ੍ਹਾਂ ਆਪਾਂ ਦੋ ਸਿਰੇ ਫੜ ਕੇ ਤੇ ਅੱਧਾ ਕੰਬਲ ਜਿਹੜਾ ਉਸ ਨੂੰ ਪਾਣੀ ਵਿੱਚ ਡੁਬੋ ਦਿਆਂਗੇ। ਤੇ ਜਿਹੜੀ ਦੂਸਰੀ ਸਾਈਡ ਦੇ ਦੋ ਸਿਰੇ ਨੇ ਉਹਨਾਂ ਨੂੰ ਆਪਾਂ ਡਰਾਇਰ ਦੇ ਵਿੱਚ ਪਾ ਦਿਆਂਗੇ, ਕਿਉਂਕਿ ਜੇ ਆਪਾਂ ਉਹਨਾਂ ਨੂੰ ਡਰਾਇਰ ਦੇ ਵਿੱਚ ਨਹੀਂ ਪਾਉਂਦੇ ਤਾਂ ਉਹ ਦੋਵੇਂ ਸਿਰੇ ਵੀ ਜਦੋਂ ਮਸ਼ੀਨ ਘੁੰਮੇਗੀ, ਕੱਪੜੇ ਨੂੰ ਖਿੱਚੇਗੀ, ਕੰਬਲ ਨੂੰ ਖਿੱਚੇਗੀ, ਤਾਂ ਉਹ ਸਿਰੇ ਵੀ ਮਸ਼ੀਨ ਦੇ ਵਿੱਚ ਚਲੇ ਜਾਣਗੇ, ਤਾਂ ਫਿਰ ਮਸ਼ੀਨ ਘੁੰਮਣ ਵਿੱਚ ਮੁਸ਼ਕਿਲ ਆਏਗੀ। ਸੋ ਉਹਨਾਂ ਦੋਨਾਂ ਸਿਰਿਆਂ ਨੂੰ ਆਪਾਂ ਡਰਾਇਰ ਦੇ ਵਿੱਚ ਪਾ ਦਿਆਂਗੇ, ਫਿਰ ਉਹ ਕੰਬਲ ਉੱਧਰੋਂ ਨਿਕਲੇਗਾ ਨਹੀਂ, ਆਪਣੀ ਜਗ੍ਹਾ ਤੇ ਟਿਕਿਆ ਰਹੇਗਾ। ਤਾਂ ਇਹ ਵਾਲੇ ਦੋ ਸਿਰੇ ਜਿਹੜੇ ਨੇ ਉਹ ਸਾਡੇ ਧੁੱਪ ਜਾਣਗੇ। ਇਸ ਤਰ੍ਹਾਂ ਦੋ ਸਿਰੇ ਕੰਬਲ ਦੇ ਆਪਾਂ ਧੋਣ ਵਾਲੇ ਟੱਬ ਵਿੱਚ ਪਾ ਦਿੱਤੇ ਨੇ ਤੇ ਦੋ ਸਿਰੇ ਜਿਹੜੇ ਨੇ ਉਹ ਆਪਾਂ ਡਰਾਇਰ ਦੇ ਵਿੱਚ ਪਾ ਦਿੱਤੇ ਨੇ। ਹੁਣ ਵੇਖੋ, ਇਹ ਮਸ਼ੀਨ ਨੂੰ ਕੰਬਲ ਨੂੰ ਘੁਮਾਉਣ ਲਈ ਬਿਲਕੁਲ ਵੀ ਕੋਈ ਜ਼ੋਰ ਨਹੀਂ ਲੱਗ ਰਿਹਾ, ਬੜੇ ਆਰਾਮ ਨਾਲ ਕੰਬਲ ਸਾਡਾ ਧੁੱਪ ਰਿਹਾ ਹੈ। ਕਿੰਨਾ ਸੋਹਣਾ ਕੰਬਲ ਵਿੱਚ ਘੁੰਮ ਰਿਹਾ ਹੈ ਤੇ ਬੜੀ ਹੀ ਆਸਾਨੀ ਨਾਲ ਕੰਬਲ ਬਹੁਤ ਹੀ ਵਧੀਆ ਸਾਫ਼ ਹੋ ਜਾਂਦਾ ਇਸ ਤਰ੍ਹਾਂ। ਹੁਣ ਦੋ ਵਾਰ ਘੁਮਾ ਲਓ ਚਾਹੇ ਤਿੰਨ ਵਾਰ ਘੁਮਾ ਲਓ, ਤੁਸੀਂ ਇਹ ਵਾਲੀ ਸਾਈਡ ਚੰਗੀ ਤਰ੍ਹਾਂ ਵਾਸ਼ ਕਰ ਲੈਣੀ ਹੈਗੀ ਹੈ। ਜੇ ਕੰਬਲ ਤੁਹਾਡਾ ਘੱਟ ਗੰਦਾ ਹੈ ਤਾਂ ਭਾਵੇਂ ਤੁਸੀਂ ਇੱਕ ਵਾਰ ਹੀ ਘੁਮਾ ਸਕਦੇ ਹੋ। ਇਸ ਤਰੀਕੇ ਨਾਲ ਸਾਡੇ ਕੰਬਲ ਦੇ ਵਿੱਚੋਂ ਪੂਰੀ ਗੰਦਗੀ ਬੜੇ ਆਰਾਮ ਨਾਲ ਨਿਕਲ ਜਾਂਦੀ ਹੈ ਤੇ ਸਾਨੂੰ ਜ਼ਿਆਦਾ ਐਫਰਟ ਵੀ ਨਹੀਂ ਲਾਉਣਾ ਪੈਂਦਾ। ਹੁਣ ਇਹ ਵਾਲੀ ਸਾਈਡ ਸਾਡੀ ਵਾਸ਼ ਹੋ ਚੁੱਕੀ ਹੈ ਤੇ ਆਪਾਂ ਦੂਸਰੀ ਸਾਈਡ ਜਿਹੜੀ ਹੈ ਉਹ ਇੱਧਰ ਪਾਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਕਿ ਮੈਂ ਡਰਾਇਰ ਦੇ ਵਿੱਚੋਂ ਕੰਬਲ ਕੱਢ ਲਿਆ। ਤੇ ਹੁਣ ਜਿਹੜੀ ਸਾਈਡ ਸਾਡੀ ਧੁੱਪ ਗਈ ਹੈ, ਇਸ ਸਾਈਡ ਨੂੰ ਆਪਾਂ ਨਿਚੋੜ ਕੇ ਤੇ ਡਰਾਇਰ ਦੇ ਵਿੱਚ ਪਾ ਦਿਆਂਗੇ। ਇਸ ਤਰ੍ਹਾਂ ਤੁਸੀਂ ਇਸ ਨੂੰ ਨਿਚੋੜ ਕੇ ਤੇ ਡਰਾਇਰ ਦੇ ਵਿੱਚ ਪਾ ਦੇਣਾ ਹੈ।
ਤੇ ਜਿਹੜੀ ਦੂਜੀ ਸਾਈਡ ਆਪਾਂ ਡਰਾਇਰ ਵਿੱਚੋਂ ਕੱਢੀ ਸੀਗੀ ਧੋਣ ਵਾਲੀ, ਇਸ ਨੂੰ ਆਪਾਂ ਹੁਣ ਵਾਸ਼ਿੰਗ ਟੱਬ ਦੇ ਵਿੱਚ ਪਾ ਦਿਆਂਗੇ ਤੇ ਮਸ਼ੀਨ ਨੂੰ ਚਲਾ ਦਿਆਂਗੇ। ਹੁਣ ਇਹਦੇ ਵਿੱਚ ਤੁਸੀਂ ਥੋੜ੍ਹਾ ਹੋਰ ਪਾਣੀ ਅਤੇ ਥੋੜ੍ਹੀ ਜਿਹੀ ਸਰਫ ਪਾਉਣੀ ਹੈ, ਕਿਉਂਕਿ ਦੂਜੀ ਸਾਈਡ ਧੁੱਪਣ ਦੇ ਨਾਲ ਪਾਣੀ ਸਾਡਾ ਘੱਟ ਗਿਆ ਹੈ। ਤੇ ਵੇਖੋ ਜੀ, ਇੱਕ ਸਾਈਡ ਆਪਣੀ ਧੁੱਪ ਗਈ ਹੈ ਚੰਗੀ ਤਰ੍ਹਾਂ ਤੇ ਹੁਣ ਆਪਣੀ ਦੂਸਰੀ ਸਾਈਡ ਵੀ ਧੁੱਪ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਜਾਏਗੀ। ਇਸ ਤਰੀਕੇ ਨਾਲ ਕੰਬਲ ਬੜੀ ਹੀ ਆਸਾਨੀ ਨਾਲ ਤੇ ਬਹੁਤ ਹੀ ਵਧੀਆ ਸਾਫ਼ ਹੁੰਦਾ ਹੈ ਤੇ ਕੋਈ ਸਾਨੂੰ ਹੱਥਾਂ ਦਾ ਜ਼ੋਰ ਵੀ ਨਹੀਂ ਲਾਉਣਾ ਪੈਂਦਾ। ਹੁਣ ਆਪਾਂ ਇਸ ਸਾਈਡ ਨੂੰ ਵੀ ਕੁਝ ਦੇਰ ਲਈ ਧੁੱਪਣ ਦਿਆਂਗੇ। ਵੇਖੋ, ਮਸ਼ੀਨ ਸਾਡੀ ਬੜੇ ਹੀ ਆਰਾਮ ਨਾਲ ਚੱਲ ਰਹੀ ਹੈ, ਕੋਈ ਮਸ਼ੀਨ ਤੇ ਜ਼ੋਰ ਨਹੀਂ ਆ ਰਿਹਾ। ਕੰਬਲ ਕਿੰਨਾ ਸੋਹਣਾ ਵਿੱਚ ਮਸ਼ੀਨ ਦੇ ਘੁੰਮ ਰਿਹਾ ਹੈ। ਆਹ ਵਾਲੀ ਸਾਈਡ ਧੁੱਪ ਜਾਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿ ਤੁਸੀਂ ਕੰਬਲ ਨੂੰ ਹੰਗਾਲਣਾ ਕਿਵੇਂ ਆ। ਕੰਬਲ ਸਾਡਾ ਧੁੱਪ ਗਿਆ ਹੈ ਤੇ ਪਾਣੀ ਆਪਾਂ ਕੱਢ ਦਿੱਤਾ ਹੈ। ਇਹ ਪਾਣੀ ਕੱਢਣ ਤੋਂ ਬਾਅਦ ਆਪਾਂ ਸਾਫ਼ ਪਾਣੀ ਲਵਾਂਗੇ। ਪਾਣੀ ਪੂਰੀ ਤਰ੍ਹਾਂ ਮਸ਼ੀਨ ਵਿੱਚੋਂ ਨਿਕਲ ਚੁੱਕਾ ਹੈ ਤੇ ਹੁਣ ਆਪਾਂ ਇਹਦੇ 'ਚ ਸਾਫ਼ ਪਾਣੀ ਪਾਉਣਾ ਸ਼ੁਰੂ ਕਰ ਦੇਵਾਂਗੇ ਤੇ ਟੱਬ ਨੂੰ ਭਰ ਕੇ ਫਿਰ ਤੋਂ ਮਸ਼ੀਨ ਨੂੰ ਘੁਮਾ ਦੇਵਾਂਗੇ। ਇਸੇ ਤਰ੍ਹਾਂ ਆਪਾਂ ਦੋ ਤਿੰਨ ਪਾਣੀ ਚੇਂਜ ਕਰਕੇ ਤੇ ਇੱਧਰਲੀ ਸਾਈਡ ਨੂੰ ਆਪਾਂ ਸਾਫ਼ ਕਰ ਲਵਾਂਗੇ। ਤੁਸੀਂ ਵੇਖ ਸਕਦੇ ਹੋ ਕਿ ਟੱਬ ਜਿਹੜਾ ਹੈ ਸਾਫ਼ ਪਾਣੀ ਨਾਲ ਭਰਿਆ ਹੋਇਆ ਹੈ ਤੇ ਮਸ਼ੀਨ ਚੱਲ ਰਹੀ ਹੈ ਤੇ ਇੱਧਰ ਵਾਲੀ ਸਾਈਡ ਜਿਹੜੀ ਹੈ ਕੰਬਲ ਦੀ, ਉਸ ਨੂੰ ਅਸੀਂ ਹੰਗਾਲ ਰਹੇ ਹਾਂ। ਇਸੇ ਤਰ੍ਹਾਂ ਆਪਾਂ ਦੋ ਪਾਣੀ ਚੇਂਜ ਕਰਾਂਗੇ ਤੇ ਕੰਬਲ ਨੂੰ ਇੱਧਰੋਂ ਸਾਫ਼ ਕਰ ਲਵਾਂਗੇ। ਸੇਮ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਨੂੰ ਫਿਰ ਕਰਾਂਗੇ। ਇਹ ਵਾਲੀ ਸਾਈਡ ਡਰਾਇਰ ਵਿੱਚ ਪਾ ਦਿਆਂਗੇ ਤੇ ਦੂਸਰੀ ਸਾਈਡ ਜਿਹੜੀ ਹੈ ਉਸ ਨੂੰ ਇਸ ਵਾਸ਼ਿੰਗ ਟੱਬ ਦੇ ਵਿੱਚ ਪਾ ਦਿਆਂਗੇ। ਇਸੇ ਤਰ੍ਹਾਂ ਵਾਰੀ-ਵਾਰੀ ਆਪਾਂ ਸਾਫ਼ ਪਾਣੀ ਭਰ ਕੇ ਤੇ ਕੰਬਲ ਨੂੰ ਹੰਗਾਲ ਲਵਾਂਗੇ। ਪਾਣੀ ਸਾਡਾ ਬਿਲਕੁਲ ਸਾਫ਼ ਹੋ ਗਿਆ, ਇਹ ਤੀਜਾ ਪਾਣੀ ਹੈ। ਹੁਣ ਇਹ ਵਾਲੀ ਸਾਈਡ ਆਪਾਂ ਕੱਢ ਕੇ ਤੇ ਦੂਸਰੀ ਸਾਈਡ ਜਿਹੜੀ ਇਹਦੇ ਵਿੱਚ ਪਾ ਦਿਆਂਗੇ। ਹੁਣ ਇੱਧਰ ਵਾਲੀ ਸਾਈਡ ਨੂੰ ਵੀ ਆਪਾਂ ਦੋ ਪਾਣੀ ਇਸੇ ਤਰ੍ਹਾਂ ਵਾਸ਼ ਕਰਾਂਗੇ ਤੇ ਕੰਬਲ ਨੂੰ ਚੰਗੀ ਤਰ੍ਹਾਂ ਹੰਗਾਲ ਲਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਇੱਕਦਮ ਸਾਫ਼ ਹੋ ਗਿਆ ਹੈ, ਕੰਬਲ ਸਾਡਾ ਚੰਗੀ ਤਰ੍ਹਾਂ ਹੰਗਾਲਿਆ ਗਿਆ ਹੈ। ਇਹਦੇ ਵਿੱਚ ਆਪਾਂ ਤਿੰਨ ਪਾਣੀ ਚੇਂਜ ਕਰਕੇ ਕੰਬਲ ਨੂੰ ਚੰਗੀ ਤਰ੍ਹਾਂ ਹੰਗਾਲ ਲਿਆ ਹੈ। ਹੁਣ ਮੈਂ ਸਾਰਾ ਕੰਬਲ ਹੀ ਮਸ਼ੀਨ ਦੇ ਵਿੱਚ ਪਾ ਦਿੱਤਾ। ਹੁਣ ਇਸ ਕੰਬਲ ਨੂੰ ਆਪਾਂ ਕੱਢ ਕੇ ਇੱਕ ਕੁਰਸੀ ਦੇ ਉੱਪਰ ਰੱਖ ਲਵਾਂਗੇ ਤੇ ਫਿਰ ਥੋੜ੍ਹਾ ਪਾਣੀ ਨੁੱਚੜ ਜਾਣ ਤੋਂ ਬਾਅਦ ਇਸ ਨੂੰ ਧੁੱਪ ਵਿੱਚ ਸੁੱਕਣੇ ਪਾ ਦਿਆਂਗੇ। ਪਰ ਮੈਂ ਇਸ ਨੂੰ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੇ ਵਿੱਚ ਸੁਕਾ ਰਹੀ ਹਾਂ, ਕਿਉਂਕਿ ਇਹਨਾਂ ਮਸ਼ੀਨਾਂ ਦਾ ਜਿਹੜੇ ਟੱਬ ਹੁੰਦੇ ਨੇ ਉਹ ਕਾਫੀ ਵੱਡੇ ਹੁੰਦੇ ਨੇ ਤੇ ਕੰਬਲ ਉਹਦੇ ਵਿੱਚ ਸੁੱਕ ਜਾਂਦਾ।
ਸੋ ਮੈਂ
ਇਸ ਨੂੰ ਫੁੱਲੀ ਆਟੋਮੈਟਿਕ ਮਸ਼ੀਨ ਦੇ ਵਿੱਚ ਸੁਕਾ ਰਹੀ ਹਾਂ।
ਤੁਹਾਡੇ ਕੋਲ ਜੇ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਨਹੀਂ ਹੈ ਤਾਂ ਤੁਸੀਂ ਇਸ ਨੂੰ ਡਾਇਰੈਕਟ ਤੁਸੀਂ ਧੁੱਪ ਵਿੱਚ ਵੀ ਇਸ ਨੂੰ ਸੁਕਾ ਸਕਦੇ ਹੋ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।